ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਜੀਓ, ਆਓ ਅੱਜ ਜੋ ਸਾਡੇ ਸਤਿਗੁਰਾਂ ਨੇ ਸਿੱਖਾਂ ਵਾਸਤੇ ਇੱਕ ਬਹੁਤ ਵਧੀਆ ਨਿਯਮ ਬਣਾਇਆ ਸੀ ਦਸਵੰਧ, ਉਸ ਦੀ ਬਾਬਤ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਓ। ਛੇ ਸੌ ਤਿਰਾਸੀ ਚੁਰਾਸੀ ਤੇ ਪਹੁੰਚ ਚੁੱਕੇ ਹਾਂ, ਹਜ਼ਾਰ ਤੱਕ ਪਹੁੰਚ ਗਏ, ਤਾਂ ਕਿ ਆਪ ਜੀ ਦੇ ਇੱਕ ਟੱਚ ਕਰਨ ਦੇ ਨਾਲ ਦਾਸ ਦੀ ਮਾਇਕ ਸਹਾਇਤਾ ਹੋ ਸਕੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਜੀ। ਸੋ ਆਓ ਦਸਵੰਧ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਦਸਵੰਧ ਇੱਕ ਗੁਰਸਿੱਖ ਦਾ ਕਰਤੱਵ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਜਿਹੜਾ ਪਿਆਰਿਓ ਅੱਜ ਨਹੀਂ ਰਿਹਾ। ਅੱਜ ਗਰੀਬ ਦਾ ਮੂੰਹ ਨਹੀਂ, ਅੱਜ ਤਾਂ ਗੁਰੂ ਕੀ ਗੋਲਕ ਜਿਹੜੀ ਹੈ ਗਲਤ ਹੱਥਾਂ ਵਿੱਚ ਚਲੇ ਗਈ ਹੈ। ਸੋ ਖੈਰ, ਦਸਵੰਧ ਸ਼ਬਦ ਇੱਕ ਅਜਿਹੀ ਸੋਚ ਵਿੱਚ ਉਪਜਿਆ ਹੋਇਆ ਨਾਮ ਹੈ ਜਿਸ ਨੂੰ ਵਿਸ਼ਵ ਭਰ ਦੀਆਂ ਤਮਾਮ ਸਰਕਾਰਾਂ ਨੇ ਸਮਾਜ ਸੇਵਾ ਦੇ ਨਾਮ ਹੇਠ ਹਰ ਪ੍ਰਕਾਰ ਦੀਆਂ ਸੁਵਿਧਾਵਾਂ, ਟੈਕਸਾਂ ਵਿੱਚ ਰਿਆਇਤਾਂ ਦਿੱਤੀਆਂ ਹੋਈਆਂ ਨੇ, ਕਿਉਂਕਿ ਲੋਕ ਸਮਾਜਿਕ ਸੁਧਾਰਾਂ ਲਈ ਸਰਕਾਰ ਦੇ ਮਦਦਗਾਰ ਬਣਦੇ ਨੇ। ਮੁਸਲਮ ਧਾਰਮਿਕ ਗ੍ਰੰਥ ਕੁਰਾਨ ਅਨੁਸਾਰ ਜ਼ਕਾਤ ਚਾਲੀ ਪਰਸੈਂਟ ਦਾਨ ਦੇਣਾ ਜ਼ਰੂਰੀ ਹੈ, ਪਰ ਸਮਾਜ ਸੇਵਾ ਦੇ ਕੰਮਾਂ ਵਿੱਚ ਆਉਣ ਵਾਲੇ ਜਾਨਵਰ, ਘੋੜਿਆਂ, ਖੱਚਰਾਂ ਆਦਿ ਤੋਂ ਜ਼ਕਾਤ ਨਹੀਂ ਲਿਆ ਜਾਂਦਾ, ਕਿਉਂਕਿ ਇਹ ਪੁਰਾਣੇ ਸਮੇਂ ਵਿੱਚ ਲੜਾਈਆਂ ਯੁੱਧਾਂ ਦੌਰਾਨ ਕੰਮ ਆਉਂਦੇ ਸਨ ਤੇ ਗੱਡੀਆਂ ਵਿੱਚ ਜੋਤੇ ਜਾਂਦੇ ਸਨ, ਮਾਨਵਤਾ ਦੇ ਭਲੇ ਲਈ ਕੰਮ ਕਰਦੇ ਸਨ। ਪਰ ਕੁਝ ਲੋਕ ਇਹਨਾਂ ਨਿਆ ਰਿਆਇਤਾਂ ਦਾ ਨਜਾਇਜ਼ ਫਾਇਦਾ ਵੀ ਉਠਾਉਂਦੇ ਨੇ, ਕਿਉਂਕਿ ਟੈਕਸਾਂ ਵਿੱਚ ਰਿਆਇਤਾਂ ਹੋਣ ਕਾਰਨ ਲੈਣ ਦੇਣ ਦਾ ਬਹੁਤਾ ਹਿਸਾਬ ਕਿਤਾਬ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ। ਜਿਵੇਂ ਕਿ ਜਨਤਾ ਦੇ ਪੈਸੇ ਰਾਹੀਂ ਪੰਜਾਬ ਵਿੱਚ ਚੱਲ ਰਹੇ ਜ਼ਿਆਦਾਤਰ ਡੇਰੇ, ਗੁਰਦੁਆਰੇ, ਮੰਦਰ ਹਰ ਪ੍ਰਕਾਰ ਦੀਆਂ ਸੁਵਿਧਾਵਾਂ ਆਨੰਦ ਸਰਕਾਰਾਂ ਨੂੰ ਹਿਸਾਬ ਕਿਤਾਬ ਦੇਣ ਤੋਂ ਬਿਨਾਂ ਹੀ ਭੋਗ ਰਹੇ ਨੇ। ਖੂਨ ਪਸੀਨੇ ਦੀ ਕਮਾਈ ਤੋਂ ਬਿਨਾਂ ਹੀ ਮਿਲ ਰਹੀਆਂ ਇਹਨਾਂ ਤਮਾਮ ਸੁਵਿਧਾਵਾਂ ਨੂੰ ਵੇਖ ਕੇ ਹਰ ਇੱਕ ਵਿਹਲੜ ਲਾਲਚ ਬਿਰਤੀ ਵਾਲੇ ਮਨੁੱਖ ਦੇ ਮੂੰਹ ਵਿੱਚ ਪਾਣੀ ਆਉਣਾ ਸੁਭਾਵਿਕ ਹੈ। ਇਸ ਲਈ ਧਾਰਮਿਕ ਅਦਾਰਿਆਂ ਤੇ ਆਏ ਦਿਨ ਖੂਨ ਖਰਾਬੇ ਵੇਖਣ ਨੂੰ ਮਿਲਦੇ ਨੇ। ਧਾਰਮਿਕ ਸੰਸਥਾਵਾਂ ਤੇ ਨਿਰੰਤਰ ਕਾਬਜ਼ ਰਹਿਣ ਲਈ ਕੁਝ ਕੇਸ ਅਦਾਲਤਾਂ ਵਿੱਚ ਪੁੱਜ ਜਾਂਦੇ ਨੇ, ਜਿਹਦੇ ਸੰਬੰਧ ਵਿੱਚ ਅਦਾਲਤੀ ਖਰਚਾ ਵੀ ਦਸਵੰਧ ਵਿੱਚੋਂ ਹੀ ਕੀਤਾ ਜਾਂਦਾ ਹੈ।
ਧਾਰਮਿਕ ਅਤੇ ਰਾਜਨੀਤਿਕ ਅਖਵਾਉਣ ਵਾਲੇ ਜ਼ਿਆਦਾਤਰ ਲੋਕ ਵਿਰੋਧੀ ਧਿਰ ਨੂੰ ਨੀਵਾਂ ਵਿਖਾ ਕੇ ਕਮੇਟੀਆਂ ਤੇ ਸਦਾ ਕਾਬਜ਼ ਰਹਿਣ ਲਈ ਆਪਣੀ ਸਵਾਰਥੀ ਸੋਚ ਨੂੰ ਦੂਸਰਿਆਂ ਤੇ ਲਾਗੂ ਕਰਨ ਲਈ, ਥੋਪਣ ਲਈ ਸ਼ਾਮ ਦਾਮ ਦੰਡ ਭੇਦ ਨੀਤੀ ਨੂੰ ਸਫਲ ਬਣਾਉਣ ਵਾਸਤੇ ਇਹ ਦਸਵੰਧ ਵਿੱਚੋਂ ਹੀ ਮਾਇਆ ਦਾ ਪ੍ਰਯੋਗ ਕਰਦੇ ਨੇ। ਪਰ ਫਿਰ ਵੀ ਭੋਲੀ ਭਾਲੀ ਜਨਤਾ ਸਮਾਜ ਸੁਧਾਰਾਂ ਦੇ ਨਾਮ ਤੇ ਜਾਂ ਆਪਣੇ ਗੁਰੂ ਦੇ ਨਾਮ ਤੇ ਆਪਣੀ ਹੱਕ ਸੱਚ ਦੀ ਕਮਾਈ ਇਹਨਾਂ ਲੋਕਾਂ ਦੇ ਹਵਾਲੇ ਕਰਦੀ ਰਹਿੰਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਅਜਿਹੀ ਸੋਚ ਨੂੰ ਸਮਾਜ ਸੇਵਾ ਦੀ ਬਜਾਏ ਸ਼ੈਤਾਨੀ ਗੱਲਾਂ ਆਖਿਆ। ਆਪਣਾ ਦਾਨ ਦਸਵੰਧ ਹਮੇਸ਼ਾ ਸੋਚ ਵਿਚਾਰ ਕੇ ਦੇਣ ਲਈ ਬਚਨ ਕੀਤਾ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ। ਭਾਵ ਅਕਲ ਇਹ ਹੈ ਕਿ ਗੁਰਬਾਣੀ ਪੜ੍ਹ ਕੇ ਚੰਗੀ ਤਰ੍ਹਾਂ ਵਿਚਾਰੀਏ, ਹੋਰਾਂ ਨਾਲ ਸਾਂਝ ਪਾਈਏ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਇਸ ਅਸਲ ਜ਼ਿੰਦਗੀ ਦਾ ਮਾਰਗ ਹੈ, ਇਸ ਤੋਂ ਵਿਪਰੀਤ ਸਭ ਕੁਝ ਵਿਕਾਰੀ ਭਾਵਨਾ ਪੈਦਾ ਕਰਦਾ ਹੈ। ਦਰਅਸਲ ਧਰਮੀ, ਰੱਬੀ ਡਰ ਅਦਬ ਚ ਰਹਿਣ ਵਾਲੇ ਅਤੇ ਖੁੱਲ੍ਹ ਦਿਲੀ ਵਿਅਕਤੀ ਆਪਣੇ ਗੁਰੂ ਦੀ ਸੋਚ ਤੇ ਪਹਿਰਾ ਦਿੰਦਿਆਂ ਤੇ ਆਪਣੇ ਹੱਥੀਂ ਕੀਤੀ ਗਈ ਹੱਕ ਸੱਚ ਦੀ ਕਿਰਤ ਕਮਾਈ ਵਿੱਚੋਂ ਕੱਢੇ ਗਏ ਦਸਵੰਧ ਦੀ ਮਾਇਆ ਰਾਹੀਂ ਲੋੜਵੰਦਾਂ ਦੀ ਮਦਦ ਕਰਦੇ ਹੋਏ ਸਮਾਜ ਲਈ ਮਾਰਗਦਰਸ਼ਕ ਬਣਦੇ ਨੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਆਮ ਵਿਅਕਤੀ ਉਹਨਾਂ ਆਦਰਸ਼ਾਂ ਜੀਵਨਾਂ ਦੇ ਮੂਲ ਸਰੋਤ ਗੁਰੂ ਪੀਰ ਆਦਿ ਵਿਚਾਰਧਾਰਾ ਨੂੰ ਅਪਣਾਉਂਦਾ ਹੈ ਤੇ ਜ਼ਿਆਦਾਤਰ ਕਿਸੇ ਵਿਅਕਤੀ ਦਾ ਜੀਵਨ ਆਦਰਸ਼ਵਰਤੀ ਹੋਏਗਾ, ਉਤਨਾ ਹੀ ਜ਼ਿਆਦਾ ਲੋਕ ਉਸ ਸਿਧਾਂਤ ਨੂੰ ਅਪਣਾਉਣਗੇ ਜਾਂ ਅਪਣਾਉਂਦੇ ਰਹਿੰਦੇ ਨੇ। ਇਸ ਲਈ ਦੀਰਘ ਸੋਚ ਵਾਲੇ ਗੁਰੂ ਆਪਣੇ ਅਨੁਯਾਈਆਂ ਨੂੰ ਇਹ ਨੇਕ ਕਾਰਜਾਂ ਬਾਰੇ ਦਸਵੰਧ ਦੇਣ ਲਈ ਪ੍ਰੇਰਦੇ ਰਹਿੰਦੇ ਨੇ, ਜੋ ਸਮਾਜਿਕ ਸਦਭਾਵਨਾ ਬਣੀ ਰਹੇ ਤੇ ਮਿਲ ਕੇ ਬੁਰਾਈਆਂ ਦਾ ਮੁਕਾਬਲਾ ਕੀਤਾ ਜਾਵੇ। ਸੰਨ ਪੰਦਰਾਂ ਸੌ ਨੱਬੇ ਵਿੱਚ ਜਦ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਕੰਮ ਉਸਾਰੀ ਤੇ ਚੱਲ ਰਿਹਾ ਸੀ, ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਕਲਿਆਣਾ ਜੀ ਨੂੰ ਜ਼ਿਲ੍ਹਾ ਮੰਡੀ ਵਿੱਚ ਲੱਕੜੀ ਅਤੇ ਦਸਵੰਧ ਇਕੱਠਾ ਕਰਨ ਲਈ ਭੇਜਿਆ, ਜਿੱਥੇ ਕ੍ਰਿਸ਼ਨ ਜਨਮ ਅਸ਼ਟਮੀ ਕਾਰਨ ਚੁੱਲ੍ਹੇ ਵਿੱਚ ਅੱਗ ਜਲਾਉਣਾ ਮਨ੍ਹਾ ਸੀ। ਭਾਵ ਪੂਰਨ ਤੌਰ ਤੇ ਵਰਤ ਰੱਖਣ ਦੇ ਸਰਕਾਰੀ ਆਦੇਸ਼ ਰਾਜੇ ਹਰੀਸੈਨ ਵੱਲੋਂ ਜਾਰੀ ਹੋ ਚੁੱਕੇ ਸਨ, ਪਰ ਭਾਈ ਕਲਿਆਣਾ ਜੀ ਨੇ ਅੱਗ ਜਲਾ ਕੇ ਲੰਗਰ ਤਿਆਰ ਕੀਤਾ, ਜਨਤਾ ਨੂੰ ਵਰਤ ਨਾ ਰੱਖਣ ਲਈ ਪ੍ਰੇਰਿਤ ਕੀਤਾ, ਜੋ ਸਰਕਾਰੀ ਆਦੇਸ਼ਾਂ ਦਾ ਉਲੰਘਣ ਸੀ। ਭਾਈ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਰਾਜੇ ਕੋਲ ਪੇਸ਼ ਕੀਤਾ ਗਿਆ। ਰਾਜਾ ਹਰੀਸੈਨ ਭਾਈ ਸਾਹਿਬ ਜੀ ਦੀ ਆਤਮ ਗਿਆਨ ਤੋਂ ਇਤਨਾ ਪ੍ਰਭਾਵਿਤ ਹੋਇਆ, ਉਸ ਨੇ ਗੁਰੂ ਜੀ ਦੇ ਵਿਵੇਕੀ ਸਿੱਖ ਦੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ ਅਤੇ ਆਤਮ ਗਿਆਨ ਤੇ ਮੂਲ ਸਰੋਤ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਮਿਲਣ ਲਈ ਅੰਮ੍ਰਿਤਸਰ ਆਇਆ ਤੇ ਗੁਰੂ ਦਾ ਸਿੱਖ ਸਜਿਆ। ਆਦਰਸ਼ ਜੀਵਨ ਦੀ ਇੱਕ ਉਦਾਹਰਨ ਹੈ।
ਸਨਾਤਨੀ ਹਿੰਦੂ ਸੋਚ ਅਨੁਸਾਰ ਦਸਵੰਧ ਦੇਣ ਦੀ ਕੋਈ ਪ੍ਰਥਾ ਨਹੀਂ, ਬਲਕਿ ਇੱਕ ਵਿਹਲੜ ਸ਼੍ਰੇਣੀ ਭਾਵ ਪੰਡਤ ਪੁਜਾਰੀ ਹੀ ਆਪਣੇ ਜਜਮਾਨਾਂ ਪਾਸੋਂ ਦਾਨ ਦਕਸ਼ਨਾ ਆਪਣੀਆਂ ਸਮਾਜਿਕ ਲੋੜਾਂ ਦੀ ਪੂਰਤੀ ਲਈ ਉਮਰ ਦੇ ਅੰਤ ਤੱਕ ਮੰਗਦਾ ਲੈਂਦਾ ਹੈ ਤੇ ਉਸ ਦੇ ਜਜਮਾਨਾਂ ਲਈ ਸਮਾਜ ਸੇਵਾ ਦੇ ਨਾਂ ਤੇ ਇਹੀ ਉੱਤਮ ਸੇਵਾ ਹੈ। ਸੋ ਪਿਆਰਿਓ, ਇੱਕ ਵਾਰ ਦੀ ਗੱਲ ਹੈ, ਕਿਸੇ ਸ਼ਹਿਰ ਦੇ ਵਿੱਚ ਕਿਸੇ ਸਿੱਖ ਪ੍ਰਾਣੀ ਦਾ ਸੰਸਕਾਰ ਹੋਣਾ ਸੀ। ਗ੍ਰੰਥੀ ਸਿੰਘ ਨੂੰ ਹੁਕਮ ਹੋਇਆ ਕਿ ਸ਼ਮਸ਼ਾਨ ਘਾਟ ਪਹੁੰਚੋ। ਉਹ ਵਿਚਾਰਾ ਦੋ ਘੰਟੇ ਪਹਿਲਾਂ ਉੱਥੇ ਪਹੁੰਚਿਆ ਸੀ। ਉੱਧਰੋਂ ਇੱਕ ਪੰਡਤ ਉੱਥੇ ਪਹੁੰਚਿਆ, ਜੋ ਕਿ ਹਿੰਦੂ ਰੀਤੀ ਮੁਤਾਬਕ ਉਸਨੇ ਅੰਤਮ ਦਾ ਅੰਤਮ ਸੰਸਕਾਰ ਕਰਾਉਣਾ ਸੀ। ਪਹਿਲਾਂ ਉਹ ਗ੍ਰੰਥੀ ਸਿੰਘ ਦੀ ਵਾਰੀ ਸੀ, ਉਹ ਜਦ ਲੈ ਕੇ ਸ਼ਮਸ਼ਾਨ ਘਾਟ ਪਹੁੰਚੇ, ਉਸ ਗ੍ਰੰਥੀ ਸਿੰਘ ਨੇ ਜਦੋਂ ਅਰਦਾਸ ਬੇਨਤੀ ਕੀਤੀ, ਚਿਖਾ ਦੇ ਵਿੱਚ ਚਿਣਿਆ ਗਿਆ, ਦਾਹ ਦੀ ਅਰਦਾਸ ਉਪਰੰਤ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸ ਕੀਤੀ ਗਈ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਪਹੁੰਚਣ ਦੀ ਬੇਨਤੀ ਕੀਤੀ ਗਈ। ਔਰ ਜਦੋਂ ਸਿੱਖ ਤੁਰਨ ਲੱਗਾ ਤੇ ਪਿਆਰਿਓ, ਉੱਥੇ ਕਿਸੇ ਨੇ ਕਿਹਾ, ਭਾਈ ਭਾਈ ਸਾਹਿਬ ਕਦੋਂ ਦੇ ਖੜ੍ਹੇ ਨੇ, ਕੁਛ ਨਾ ਕੁਛ ਦਿਓ ਉਹਨਾਂ ਨੂੰ। ਪੰਜਾਹ ਰੁਪਈਏ ਉਹਦੀ ਜੇਬ ਦੇ ਵਿੱਚ ਪਾ ਦਿੱਤੇ, ਸੇਵਾ ਭਾਵਨਾ ਭੇਟਾ। ਪੰਡਤ ਦੇਖ ਰਿਹਾ ਸੀ। ਪੰਡਤ ਨੇ ਥੋੜ੍ਹਾ ਜਿਹਾ ਅੱਗੇ ਹੋ ਕੇ ਜਾ ਕੇ ਉਹ ਸਿੱਖ ਨੂੰ ਰੋਕਿਆ, ਗ੍ਰੰਥੀ ਸਿੰਘ ਨੂੰ ਰੋਕਿਆ। ਕਹਿਣ ਲੱਗਾ, ਜਿੱਥੇ ਦੋ ਘੰਟੇ ਅੱਗੇ ਸਮਾਂ ਦਿੱਤਾ ਹੈ, ਕੋਈ ਥੋੜ੍ਹਾ ਜਿਹਾ ਸਮਾਂ ਮੈਨੂੰ ਵੀ ਦੇ। ਕਹਿਣ ਲੱਗਾ, ਦੱਸ। ਕਹਿੰਦਾ, ਕੋਈ ਪੰਦਰਾਂ ਵੀਹ ਮਿੰਟ ਦਾ ਸਮਾਂ ਦੇ ਸਕਦਾ ਹੈ? ਕਹਿੰਦਾ, ਕੋਈ ਗੱਲ ਨਹੀਂ। ਗ੍ਰੰਥੀ ਸਿੰਘ ਰੁਕ ਗਿਆ। ਹੁਣ ਓਨੇ ਚਿਰ ਨੂੰ ਇੱਧਰੋਂ ਸੰਸਕਾਰ ਹੋਇਆ, ਉੱਧਰੋਂ ਹਿੰਦੂ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਆਏ ਅਰਥੀ ਲੈ ਕੇ, ਔਰ ਜਿਸ ਵੇਲੇ ਉਹ ਅਰਥੀ ਰੱਖੀ, ਲੱਕੜਾਂ ਚਿਣਨੀਆਂ ਸਨ, ਪੰਡਤ ਨੇ ਕੋਈ ਮੰਤਰ ਪੜ੍ਹਿਆ, ਕਹਿਣ ਲੱਗਾ, ਰੱਖੋ ਜੀ ਗਿਆਰਾਂ ਸੌ ਰੁਪਈਆ। ਗਿਆਰਾਂ ਸੌ ਰੁਪਈਆ ਰੱਖ ਦਿੱਤਾ ਪਿਆਰਿਓ। ਔਰ ਜਦੋਂ ਚਿਣ ਕੇ ਤੇ ਉਹਨੇ ਕੋਈ ਮੰਤਰਾਂ ਦਾ ਜਾਪ ਕੀਤਾ, ਉੱਤੇ ਘਿਓ ਤੇ ਵਸਤਾਂ ਹੋਰ ਪਾਈਆਂ, ਕਹਿਣ ਲੱਗਾ, ਜੀ ਇਕੱਤੀ ਸੌ ਰੁਪਈਆ ਰੱਖੋ ਜੀ। ਚਲੋ ਜੀ, ਇਕੱਤੀ ਸੌ ਰੱਖਿਆ, ਉੱਪਰ ਚਿਖੀ ਚਿਣੀ ਗਈ, ਸਾਰਾ ਕੁਛ ਕੀਤਾ ਗਿਆ। ਔਰ ਜਿਸ ਵੇਲੇ ਹੁਕਮ ਹੋਇਆ ਕਿ ਹੁਣ ਦਾਗ ਦੇਣਾ ਹੈ, ਅੱਗ ਦੇਣੀ ਹੈ, ਫਿਰ ਉਹਨੇ ਦੋ ਚਾਰ ਮੰਤਰ ਉਚਾਰੇ ਤੇ ਕਹਿਣ ਲੱਗਾ, ਜੀ ਇਕਵੰਜਾ ਸੌ ਰੁਪਈਆ ਰੱਖ ਦਿਓ। ਕਹਿਣ ਦਾ ਭਾਵ ਕਿ ਉਹਨੇ ਪੰਦਰਾਂ ਵੀਹ ਮਿੰਟ ਦੇ ਵਿੱਚ ਆਪਣੀ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਬੜੀ ਖੁਸ਼ੀ ਨਾਲ ਹਿੰਦੂ ਪਰਿਵਾਰ ਨੇ ਦਿੱਤਾ ਤੇ ਆਪਣੀ ਜੇਬ ਵਿੱਚ ਪਾਇਆ। ਥੋੜ੍ਹੇ ਜਿਹਾ ਸਾਈਡ 'ਤੇ ਹੋ ਕੇ ਬਾਬਾ ਜੀ ਨੂੰ ਕੱਢ ਕੇ ਪੰਜ ਸੌ ਰੁਪਈਆ ਦਿੱਤਾ। ਕਹਿੰਦਾ, ਤੇਰੇ ਪੰਦਰਾਂ ਮਿੰਟ ਦਾ ਜਿਹੜਾ ਸਮਾਂ ਲੱਗਾ ਹੈ ਮੇਰੇ ਵੱਲੋਂ, ਤੈਨੂੰ ਤਾਂ ਅਗਲਿਆਂ ਨੇ ਪੰਜਾਹ ਰੁਪਏ ਦੇ ਕੇ ਤੋਰਤਾ ਹੈ। ਸੋ ਕਹਿਣ ਦਾ ਭਾਵ ਕਿ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਅਕਲੀ ਕੀਚੇ ਦਾਨ, ਪਰ ਜਦੋਂ ਇੱਥੇ ਆਣ ਕੇ ਅਸੀਂ ਅਕਲ ਨਹੀਂ ਵਰਤਦੇ, ਅਸੀਂ ਕੀ ਕਰਦੇ ਹਾਂ, ਜਦੋਂ ਪ੍ਰਾਣੀ ਨੂੰ ਨਵ੍ਹਾ ਧੁਆ ਕੇ ਅਸੀਂ ਲੈ ਕੇ ਸ਼ਮਸ਼ਾਨ ਨੂੰ ਤੁਰਨ ਲੱਗਦੇ ਹਾਂ ਤੇ ਬੀਬੀਆਂ ਕਹਿੰਦੀਆਂ ਨੇ ਪੰਜਵਾਂ ਗ੍ਰੰਥ ਖੋਲ੍ਹ ਕੇ ਕਿ ਭਾਈ ਇਹਦਾ ਕਿਰਾਇਆ ਇਹਦੀ ਕੱਛ ਦੇ ਵਿੱਚ ਪਾ ਦਿਓ। ਹੁਣ ਪੁੱਤਰ ਕੀ ਕਰਦਾ, ਵਿਖਾਵਾ ਕਰਨ ਵਾਸਤੇ ਪੰਜ ਸੌ ਦਾ ਨੋਟ ਕੱਢਦਾ ਤੇ ਉਹਦੀ ਕੱਛ ਵਿੱਚ ਪਾ ਦਿੰਦਾ ਕੱਪੜੇ ਦੇ ਵਿੱਚ ਕਿ ਇਹ ਗਾਂਹ ਜਾਣ ਦਾ ਤੇਰਾ ਕਿਰਾਇਆ ਲੱਗਣਾ। ਉਹ ਭਲਿਆ ਉਹ ਤੇ ਤੇਰਾ ਉੱਥੇ ਜਾ ਕੇ ਮੜੀਆਂ ਦੇ ਵਿੱਚ ਹੀ ਸੜ ਜਾਣਾ, ਅੱਗੇ ਉਹਦੇ ਵਿੱਚੋਂ ਕੀ ਜਾਣਾ ਹੈ। ਸੋ ਕਹਿਣ ਦਾ ਭਾਵ ਜੇ ਉਹੀ ਜਦੋਂ ਬਾਬਾ ਜੀ ਨੂੰ ਰਸਦ ਦੇ ਕੇ ਭੇਜਿਆ ਸੀ, ਕਿਉਂਕਿ ਆਪਣੀ ਮਰਿਆਦਾ ਹੈ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੁੰਦੀ ਹੈ, ਤੇ ਪੁਰਾਣੇ ਜ਼ਮਾਨੇ ਵਿੱਚ ਗੁਰੂ ਸਾਹਿਬਾਂ ਦੇ ਵੇਲੇ ਇੱਕ ਟਕਾ ਨਾਲ ਅਰਦਾਸ ਕਰਵਾਈ ਜਾਂਦੀ ਸੀ। ਭਲਿਆ ਉਹ ਪੰਜ ਸੌ ਉੱਧਰ ਦੇ ਰਿਹਾ, ਉਹ ਪੰਜ ਸੌ ਰੁਪਈਆ ਬਾਬਾ ਜੀ ਨੂੰ ਦੇ, ਤੇਰੇ ਦੇਗ ਬਣਾ ਕੇ ਅਰਦਾਸ ਬੇਨਤੀ ਕਰੇਗਾ ਜੀ। ਉਹ ਪਹਿਲੇ ਦਿਨ ਸੰਸਕਾਰ ਵਾਲੇ ਦਿਨ ਸਾਰੀ ਕਿਰਿਆ ਦੇ ਵਿੱਚ ਇੱਕ ਦਸ ਰੁਪਈਏ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਅਕਲੀਂ ਕੀਚੇ ਦਾਨ ਜੋ ਸਤਿਗੁਰਾਂ ਨੇ ਕਿਹਾ ਸੀ, ਉਸ ਚੀਜ਼ ਤੋਂ ਅਸੀਂ ਦਾਨ ਜਿਹੜਾ ਹੈ ਉਹਨੂੰ ਗਲਤ ਹੱਥਾਂ ਵਿੱਚ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਖੈਰ ਅੱਗੇ ਚੱਲੀਏ, ਅੱਗੇ ਕੀ ਕਹਿੰਦੇ ਨੇ, ਲੋਕਤੰਤਰ ਪ੍ਰਣਾਲੀ ਵਿੱਚ ਵੋਟ ਸ਼ਕਤੀ ਲਈ ਸਰਕਾਰਾਂ ਵੀ ਇਹਨਾਂ ਵਿਹਲੜਾਂ ਨੂੰ ਟੈਕਸਾਂ ਵਿੱਚ ਰਿਆਇਤਾਂ ਦਿੰਦੀਆਂ ਨੇ ਤੇ ਆਪਣੀ ਕੂਟਨੀਤੀ ਨੂੰ ਬਣਾਏ ਰੱਖਣ ਲਈ ਜਜਮਾਨਾਂ ਅੰਦਰ ਦਿੱਤੇ ਹੋਏ ਦਾਨ ਬਦਲੇ ਹਜ਼ਾਰਾਂ ਗੁਣਾ ਵੱਧ ਮਾਇਆ ਮਿਲਣ ਦੀ ਲਾਲਸਾ ਵੀ ਭਰੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਇਹਨਾਂ ਦੀ ਪ੍ਰਥਾਏ ਕਹਿੰਦੇ, ਸਤੀਆਂ ਇਹ ਮਨ ਸੰਤੋਖ ਉਪਜੇ, ਦੇਣੇ ਕੀ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ ਸੋ ਕਰੇ ਸੰਸਾਰ। ਭਾਵ ਦਾਨੀ ਮਨੁੱਖ ਅੰਦਰ ਪਰਉਪਕਾਰ ਕਰਨ ਦੀ ਮਨਸਾ ਕਾਰਨ ਸਬਰ ਪੈਦਾ ਹੁੰਦਾ ਹੈ, ਪਰ ਕੋਈ ਦਾਨੀ ਦਾਨ ਕਰ ਕਰਕੇ ਮਾਲਕ ਪਾਸੋਂ ਹਜ਼ਾਰਾਂ ਗੁਣ ਵਧੀਕ ਹਜ਼ਾਰਾਂ ਗੁਣਾ ਵਧੀਕ ਮਾਇਆ ਦੀ ਮੰਗ ਕਰਦੇ ਨੇ। ਆਪਣੇ ਵੱਲੋਂ ਕੀਤੇ ਗਏ ਦਾਨ ਬਦਲੇ ਸਮਾਜਿਕ ਜੀਵਾਂ ਪਾਸੋਂ ਸਤਿਕਾਰ ਵੀ ਚਾਹੁੰਦੇ ਨੇ। ਹਿੰਦੂ ਗ੍ਰੰਥਾਂ ਅਨੁਸਾਰ ਇੱਕ ਪਰਾਸ਼ਰ ਰਿਸ਼ੀ ਹੋਇਆ ਜਿਸ ਨੇ ਖੱਤਰੀ ਰਾਜਿਆਂ ਜਜਮਾਨਾਂ ਨੂੰ ਆਪਣੀ ਕੁੱਲ ਕਮਾਈ ਵਿੱਚੋਂ ਇੱਕੀ ਪਰਸੈਂਟ ਦਾਨ ਬ੍ਰਾਹਮਣਾਂ ਵਾਸਤੇ, ਇਕੱਤੀ ਪਰਸੈਂਟ ਦਾਨ ਦੇਵਤਿਆਂ ਵਾਸਤੇ ਪ੍ਰੇਰਿਆ। ਸ਼ਾਇਦ ਇਸ ਲਈ ਬ੍ਰਾਹਮਣ ਪੁਜਾਰੀ ਬਵੰਜਾ ਪਰਸੈਂਟ ਹਿੱਸਾ ਅੱਧ ਤੋਂ ਵਧੀਆ ਆਪ ਲੈਣਾ ਵੀ ਪ੍ਰੇਰਣਾ ਕਰਦਾ ਹੋਵੇ, ਜਦ ਕਿ ਜੈਨ ਧਰਮ ਅਨੁਸਾਰ ਪੁਜਾਰੀਆਂ ਨੂੰ ਕੇਵਲ ਭੋਜਨ ਹੀ ਛਕਾਇਆ ਜਾ ਸਕਦਾ ਹੈ, ਨਗਦ ਮਾਇਆ ਲੈਣ ਦੇਣ ਪੁਜਾਰੀ ਨੂੰ ਜੈਨ ਧਰਮ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਸਿੱਖਾਂ ਲਈ ਸਭ ਤੋਂ ਵਧੀਆ ਦਸਵੰਧ ਦੇਣ ਦੀ ਜ਼ਰੂਰਤ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਪਈ, ਜਦ ਸ੍ਰੀ ਦਰਬਾਰ ਸਾਹਿਬ ਜੀ ਦੀ ਉਸਾਰੀ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਸੀ। ਦੇਸ਼ ਵਿੱਚ ਕਾਲ ਤੇ ਮਹਾਂਮਾਰੀ ਫੈਲੀ ਹੋਈ ਸੀ, ਜਿਸ ਕਾਰਨ ਗੁਰੂ ਜੀ ਨੇ ਸਿੱਖਾਂ ਨੂੰ ਫਰਮਾਨ ਕੀਤਾ, ਸੇਵਾ ਕਰਤ ਹੋਏ ਨਿਹਕਾਮੀ, ਭਾਵ ਦਿੱਤੇ ਹੋਏ ਦਸਵੰਧ ਬਦਲੇ ਲਾਲਚ ਬਿਰਤੀ ਨਹੀਂ ਹੋਣੀ ਚਾਹੀਦੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਉਪਰੰਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਅਤੇ ਸਿੱਖਾਂ ਨੂੰ ਆਪਣਾ ਦਸਵੰਧ ਚੰਗੀ ਨਸਲ ਦੇ ਅਰਬੀ ਘੋੜਿਆਂ ਤੇ ਖਰਚ ਕਰਨ ਲਈ ਕਿਹਾ। ਜ਼ਮੀਨੀ ਹਾਲਾਤਾਂ ਕਾਰਨ ਇਹ ਸਿਲਸਿਲਾ ਦਸਵੰਧ ਨੂੰ ਜੰਗੀ ਸਾਜੋ ਸਮਾਨ ਖਰੀਦਣ ਬਾਬਤ ਖਰਚ ਕਰਨ ਵਾਲਾ ਹੁਕਮ ਦਸ਼ਮੇਸ਼ ਪਿਤਾ ਜੀ ਤੱਕ ਨਿਰੰਤਰ ਚੱਲਦਾ ਰਿਹਾ। ਇਸ ਗੁਰੂ ਕਾਲ ਸਮੇਂ ਦੌਰਾਨ ਮਸੰਦਾਂ ਨੂੰ ਵੀ ਇਹ ਆਰਾਮਦਾਇਕ ਕਮਾਈ ਨੇ ਅਜਿਹਾ ਭ੍ਰਿਸ਼ਟ ਬਣਾਇਆ ਕਿ ਉਹ ਦੂਸਰੇ ਮਸੰਦ ਭਰਾਵਾਂ ਨੂੰ ਵੀ ਨੀਵਾਂ ਵਿਖਾਉਣ ਤੱਕ ਚਲੇ ਗਏ, ਜੋ ਇਹ ਦਸਵੰਧ ਭੇਟਾ ਦੂਸਰੇ ਮਸੰਦਾਂ ਪਾਸ ਨਾ ਚਲੀ ਜਾਵੇ। ਜਦ ਮਸੰਦਾਂ ਦੀਆਂ ਹਰਕਤਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਪਾਸ ਪਹੁੰਚੀਆਂ ਤਾਂ ਗੁਰੂ ਘਰ ਦੇ ਪ੍ਰਚਾਰਕ ਮਸੰਦ ਆਪਣੀਆਂ ਅੱਖਾਂ ਵਿੱਚ ਤੇਲ ਦੀਆਂ ਸਲਾਈਆਂ ਪਾ ਕੇ ਨਕਲੀ ਹੰਝੂ ਕੱਢ ਕੱਢ ਕੇ ਲੋਕਾਂ ਨੂੰ ਲੁੱਟ ਰਹੇ ਹਨ। ਤਾਂ ਗੁਰੂ ਜੀ ਨੇ ਸੰਗਤਾਂ ਨੂੰ ਹੁਕਮ ਕੀਤਾ, ਜੋ ਮਸੰਦ ਸੰਗਤਾਂ ਤੋਂ ਇਕੱਠਾ ਕੀਤਾ ਹੋਇਆ ਦਸਵੰਧ ਗੁਰੂ ਘਰ ਵਿੱਚ ਨਹੀਂ ਜਮ੍ਹਾਂ ਕਰਵਾਉਂਦੇ, ਉਹਨਾਂ ਨੂੰ ਦਾੜ੍ਹੀ ਤੋਂ ਫੜ ਕੇ ਲਿਆਂਦਾ ਜਾਵੇ। ਗੁਰੂ ਘਰ ਮਾਇਆ ਜਮ੍ਹਾਂ ਨਾ ਕਰਾਉਣ ਵਾਲੇ ਇਹਨਾਂ ਮਸੰਦਾਂ ਵਿੱਚੋਂ ਇੱਕ ਨੱਕੇ ਸ਼ਹਿਰ ਦਾ ਮਸੰਦ ਭਾਈ ਸੰਗਤ ਵੀ ਸੀ, ਜੋ ਦਸਵੰਧ ਦੀ ਪੂਰੀ ਰਕਮ ਆਪਣੇ ਇਲਾਕੇ ਵਿੱਚ ਸਮਾਜ ਸੇਵਾ ਦੇ ਕੰਮਾਂ ਤੇ ਖਰਚ ਕਰ ਦਿਆ ਕਰਦਾ ਸੀ। ਇਹਨਾਂ ਦਾ ਜਨਮ ਸੋਲਾਂ ਸੌ ਚਾਲੀ ਈਸਵੀ ਵਿੱਚ ਹੋਇਆ। ਵਪਾਰ ਲਈ ਫੇਰੀ ਪਾਉਂਦੇ ਹੋਏ ਸੋਲਾਂ ਸੌ ਛਪੰਜਾ ਵਿੱਚ ਸੋਲਾਂ ਸਾਲ ਦੀ ਉਮਰ ਵਿੱਚ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਬਾਰ ਤੇ ਆ ਕੇ ਸਿੱਖ ਬਣੇ ਸਨ। ਵਪਾਰ ਲਈ ਫੇਰੀ ਪਾਉਣਾ ਕਿੱਤਾ ਹੋਣ ਕਾਰਨ ਗੁਰੂ ਸਾਹਿਬ ਨੇ ਇਹਨਾਂ ਦਾ ਨਾਮ ਹੀ ਫੇਰੂ ਰੱਖ ਦਿੱਤਾ। ਸੰਗਤਾਂ ਇਸ ਦੀ ਆਦਰਸ਼ ਜੀਵਨ ਤੋਂ ਬਹੁਤ ਪ੍ਰਭਾਵਿਤ ਸਨ, ਜਿਸ ਕਾਰਨ ਇਸ ਦੀ ਦਾੜ੍ਹੀ ਕਿਸੇ ਨੇ ਨਾ ਫੜੀ, ਪਰ ਇਹ ਆਪ ਹੀ ਆਪਣੀ ਦਾੜ੍ਹੀ ਫੜ ਕੇ ਬੜੀ ਨਿਮਰਤਾ ਨਾਲ ਦਸ਼ਮੇਸ਼ ਪਿਤਾ ਜੀ ਦੇ ਸਨਮੁਖ ਹੋਇਆ। ਗੁਰੂ ਜੀ ਇਸ ਦੇ ਅਜਿਹੇ ਵਿਵਹਾਰ ਤੋਂ ਇਤਨੇ ਪ੍ਰਭਾਵਿਤ ਹੋਏ ਕਿ ਇਸ ਨੂੰ ਸੱਚੀ ਦਾੜ੍ਹੀ ਅਤੇ ਸਿੰਗਰ ਸਾਹਿਬ ਦਾ ਖਿਤਾਬ ਦਿੱਤਾ ਗਿਆ। ਵਰਤਮਾਨ ਦੇ ਜ਼ਮੀਨੀ ਹਾਲਾਤਾਂ ਨੂੰ ਵੇਖਦਿਆਂ ਅਜਿਹਾ ਮਹਿਸੂਸ ਹੁੰਦਾ ਹੈ ਕਿ ਸਿੱਖ ਸਮਾਜ ਨੂੰ ਹੁਣ ਵੀ ਵਧੇਰੇ ਦਸਵੰਧ ਕੱਢਣ ਦੀ ਜ਼ਰੂਰਤ ਹੈ, ਤਾਂ ਜੋ ਸਮੂਹ ਮਾਨਵਤਾ ਵਿੱਚ ਪ੍ਰੇਮ ਪੈਦਾ ਕਰਨ ਵਾਲਾ ਕੌਮੀ ਸਿਧਾਂਤ ਵਿਸ਼ਵ ਪੱਧਰ ਤੱਕ ਪਹੁੰਚਾਇਆ ਜਾ ਸਕੇ। ਗੁਰੂ ਕਿਰਪਾ ਨਾਲ ਸਿੱਖ ਕੌਮ ਪੂਰੇ ਵਿਸ਼ਵ ਵਿੱਚ ਫੈਲੀ ਹੋਈ ਹੈ। ਸਾਡੀ ਮਦਦ ਵਾਸਤੇ ਕਈ ਨਿਵੇਕਲੀਆਂ ਵਿਗਿਆਨਕ ਤਕਨੀਕਾਂ ਵੀ ਸਾਡੇ ਸਾਹਮਣੇ ਹਨ, ਇਸ ਲਈ ਇਹ ਕਾਰਜ ਅਸੰਭਵ ਨਹੀਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਹੋਰ ਕੌਮਾਂ ਦੇ ਮੁਕਾਬਲੇ ਸਿੱਖ ਦਾਨ ਦੇਣ ਵਿੱਚ ਅੱਵਲ ਰਹੇ ਨੇ ਅਤੇ ਇਸ ਦੀ ਇੱਕ ਉਦਾਹਰਨ ਗੁਰੂ ਘਰਾਂ ਦੀਆਂ ਸਮੁੰਦਰ ਇਮਾਰਤਾਂ ਨੇ। ਅੱਜ ਵੀ ਸਿੱਖਾਂ ਪ੍ਰਤੀ ਆਮ ਕਿਹਾ ਜਾਂਦਾ ਹੈ, ਅਗਰ ਦੋ ਸਿੱਖ ਇਕੱਠੇ ਹੋ ਜਾਣ ਤਾਂ ਗੁਰਦੁਆਰਾ ਬਣਾ ਸਕਦੇ ਨੇ, ਪਰ ਹਜ਼ਾਰਾਂ ਹਿੰਦੂ ਬਿਨਾਂ ਸਰਕਾਰੀ ਮਦਦ ਦੇ ਮੰਦਰ ਨਹੀਂ ਬਣਾ ਸਕਦੇ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਸਿੱਖ ਰਸਾਤਲ ਵੱਲ ਕਿਉਂ ਵਧ ਰਹੇ ਨੇ? ਹਰ ਇੱਕ ਸਿੱਖ ਆਪਣੇ ਆਦਰਸ਼ ਜੀਵਨ ਰਾਹੀਂ ਸਮਾਜਿਕ ਸੇਵਾ ਕਰਕੇ ਲੋਕਾਈ ਨੂੰ ਪ੍ਰਭਾਵਿਤ ਕਰੇ, ਆਪਣਾ ਬਣਦਾ ਦਸਵੰਧ ਆਪਣੇ ਹੱਥੀਂ ਆਪਣੇ ਹੀ ਆਸ-ਪਾਸ ਖਰਚ ਕਰਨ ਨੂੰ ਤਰਜੀਹ ਦੇਵੇ। ਸੰਗਤਾਂ ਵੱਲੋਂ ਦਿੱਤੇ ਜਾ ਰਹੇ ਗੁਰੂ ਘਰਾਂ ਨੂੰ ਦਾਨ ਵਿੱਚੋਂ ਵੱਧ ਤੋਂ ਵੱਧ ਹਿੱਸਾ ਆਮ ਲੋਕਾਂ ਦੀਆਂ ਸਮਾਜਿਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਖਰਚ ਕੀਤਾ ਜਾਵੇ। ਲੰਗਰਾਂ, ਰੁਮਾਲਿਆਂ, ਚੰਦੋਇਆਂ, ਪਾਲਕੀਆਂ ਕਰਵਾਏ ਜਾ ਰਹੇ ਪਾਠਾਂ ਤੇ ਜ਼ਰੂਰਤ ਤੋਂ ਵੱਧ ਖਰਚ ਨਾ ਕੀਤਾ ਜਾਵੇ। ਇੱਕ ਜਾਗਰੂਕ ਸਿੱਖ ਨੂੰ ਆਪਣਾ ਦਸਵੰਧ ਗਰੀਬ ਵਰਗ ਤੱਕ ਵੀ ਪਹੁੰਚਾਉਣਾ ਚਾਹੀਦਾ ਹੈ। ਇੱਕ ਆਮ ਸਿੱਖ ਨੂੰ ਆਪਣਾ ਦਸਵੰਧ ਗਿਆਨ ਵਿਦਿਆ ਵੰਡਣ ਵਾਲੇ ਪਾਸੇ ਵੀ ਖਰਚ ਕਰਨਾ ਚਾਹੀਦਾ ਹੈ, ਕਿਉਂਕਿ ਇਉਂ ਕੀਤਿਆਂ ਕੌਮ ਵਿੱਚ ਆਪਸੀ ਪ੍ਰੇਮ ਵਧੇਗਾ। ਮੁਸ਼ਕਲਾਂ ਵਿੱਚ ਜਕੜੇ ਇਨਸਾਨ ਨੂੰ ਹਰ ਪੱਖ ਤੋਂ ਵਧੇਰੇ ਮਦਦ ਦੀ ਜ਼ਰੂਰਤ ਹੁੰਦੀ ਹੈ। ਸਦੀਵ ਕਾਲ ਉਸਦੇ ਜੀਵਨ ਤੇ ਪ੍ਰਭਾਵ ਵੀ ਪਾਉਂਦਾ ਹੈ। ਇਸ ਲਈ ਸਿੱਖਾਂ ਨੂੰ ਗਰੀਬ ਕਲੋਨੀਆਂ ਵਿੱਚ ਵਧੇਰੇ ਮੈਡੀਕਲ ਕੈਂਪ, ਲੰਗਰ ਲਾਉਣੇ ਚਾਹੀਦੇ ਹੈ। ਗਰੀਬ ਬੱਚਿਆਂ ਦੀ ਪੜ੍ਹਾਈ ਮੁਫਤ ਹੋਵੇ। ਗੁਰਬਾਣੀ ਦੇ ਸਹਿਜ ਪਾਠ ਨੂੰ ਸ਼ਬਦ ਅਰਥਾਂ ਸਮੇਤ ਨਿਰੰਤਰ ਜਾਰੀ ਰੱਖਣ ਲਈ ਯੋਗ ਨਿਪੁੰਨ ਪਾਠੀ ਸਿੰਘਾਂ ਦੀ ਮਦਦ ਵਿਸ਼ੇਸ਼ ਤੌਰ ਤੇ ਲੈਣ ਲਈ ਦਸਵੰਧ ਨੂੰ ਇਸਤੇਮਾਲ ਕੀਤਾ ਜਾਣਾ ਚਾਹੀਦਾ ਹੈ। ਭਾਈ ਗੁਰਦਾਸ ਜੀ ਨੇ ਸੋਨੇ ਦੇ ਸੱਤ ਬਣਾਏ ਗਏ ਮੰਦਰਾਂ ਦੇ ਪੁੰਨ ਦੀ ਤੁਲਨਾ ਗੁਰੂ ਜੀ ਦਾ ਇੱਕ ਸ਼ਬਦ ਸਿੱਖ ਨੂੰ ਸਮਝਾਉਣ ਦੇ ਬਰਾਬਰ ਹੈ। ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਪੂਰਨ ਤੌਰ ਤੇ ਸੋਨੇ ਦਾ ਨਹੀਂ ਬਣਿਆ, ਕੇਵਲ ਬਾਹਰੀ ਪਰਤ ਸੋਨੇ ਦੀ ਚੜ੍ਹੀ ਹੈ। ਭਾਈ ਸਾਹਿਬ ਤਾਂ ਉਹਨੂੰ ਸੱਤ ਮੰਦਰਾਂ ਦੀ ਗੱਲ ਕਰਦੇ ਨੇ ਜੋ ਪੂਰਨ ਤੌਰ ਤੇ ਸੋਨੇ ਦੇ ਬਣੇ ਹੋਣ। ਭਾਵ ਸੋਨੇ ਦੇ ਸੱਤ ਮੰਦਰ, ਇੱਕ ਗੁਰੂ ਦਾ ਸ਼ਬਦ ਕਿਸੇ ਨੂੰ ਸਮਝਾਉਣਾ। ਉਪਰੋਕਤ ਸਮਝਾਏ ਗਏ ਕੁਝ ਵੀ ਵਿਸ਼ਿਆਂ ਤੋਂ ਇਲਾਵਾ ਆਪਣੇ ਆਸ-ਪਾਸ ਦੇ ਜ਼ਮੀਨੀ ਹਾਲਾਤਾਂ ਨੂੰ ਮੁੱਖ ਰੱਖਦਿਆਂ ਹਰ ਇੱਕ ਗੁਰਸਿੱਖ ਨੂੰ ਆਪਣੀ ਸੂਝ-ਬੂਝ ਅਨੁਸਾਰ ਦਸਵੰਧ ਸਾਰਥਕ ਪ੍ਰਯੋਗ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਹੈ, ਨਾ ਕਿ ਆਪਣੀ ਹੱਕ ਸੱਚ ਦੀ ਕਮਾਈ ਕਿਸੇ ਡੇਰੇਦਾਰ, ਪ੍ਰਬੰਧਕ ਕਮੇਟੀ, ਪ੍ਰਚਾਰਕ ਆਦਿ ਦੇ ਸਪੁਰਦ ਕਰਕੇ ਹੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੀਦਾ ਹੈ, ਕਿਉਂਕਿ ਇਉਂ ਕੀਤਿਆਂ ਜੋ ਕੌਮ ਦਾ ਨੁਕਸਾਨ ਹੋ ਰਿਹਾ ਉਹਦਾ ਵੇਰਵਾ ਇਸ ਪ੍ਰਕਾਰ ਹੈ। ਅਵਿਵੇਕੀ ਡੇਰੇਦਾਰਾਂ ਨੂੰ ਦਸਵੰਧ ਭੇਟ ਕਰਕੇ ਸਿੱਖ ਕੌਮ ਨੇ ਆਪਣੀ ਪੁਰਾਤਨ ਵਿਰਾਸਤ ਨਸ਼ਟ ਕਰਵਾ ਲਈ ਹੈ। ਭਾਵ
ਅਕਲੀ ਕੀਜੇ ਦਾਨ ਤੋਂ ਭਾਵ ਦਸਵੰਧ ਦੇ ਰੂਪ ਦੇ ਵਿੱਚ ਜੋ ਅਸੀਂ ਬੋਰੀਆਂ ਵਾਲੇ ਬਾਬਿਆਂ ਨੂੰ ਭਰ ਭਰ ਕੇ ਬੋਰੀਆਂ ਦਿੰਦੇ ਹਾਂ, ਉਸ ਫਸਲ ਦੇ ਨਾਲ, ਉਸ ਮਾਇਆ ਦੇ ਨਾਲ ਸਾਡੇ ਗੁਰਦੁਆਰਿਆਂ ਦੀ ਪੁਰਾਤਨ ਦਿੱਖ ਨੂੰ ਵਿਗਾੜਿਆ ਜਾਂਦਾ ਹੈ ਔਰ ਪੁਰਾਣੀ ਕੋਈ ਵੀ ਇਮਾਰਤ ਜਿਹੜੀ ਹੈ ਉਹਨੂੰ ਰਹਿਣ ਨਹੀਂ ਦਿੱਤਾ ਜਾਂਦਾ। ਹੋਰ ਵੀ ਜਿਹੜੀਆਂ ਸੰਗਤਾਂ ਨੇ ਸਿਰ 'ਤੇ ਟੋਕਰੀਆਂ ਢੋ ਕੇ ਹੋਸਪਿਟਲ ਬਣਾਏ ਨੇ, ਉਹਨਾਂ ਦੇ ਵਿੱਚ ਆਮ ਲੋਕਾਂ ਨੂੰ ਕੋਈ ਸਹੂਲਤ ਨਹੀਂ ਹੈ। ਜਿਹੜੀਆਂ ਸਰਾਵਾਂ ਬਣਾਈਆਂ ਜਾਂਦੀਆਂ ਨੇ ਦਸਵੰਧ ਦੇ ਕੇ ਪਿਆਰਿਓ, ਉਹਨਾਂ ਦੇ 'ਚ ਪੈਸੇ ਦੇ ਕੇ ਵੀ ਲੋਕਾਂ ਨੂੰ ਕਮਰਾ ਨਹੀਂ ਮਿਲਦਾ, ਠੱਗੇ ਮਹਿਸੂਸ ਕਰਦੇ ਨੇ ਲੋਕ। ਇਸੇ ਤਰ੍ਹਾਂ ਹੀ ਇੱਕ ਪਿੰਡਾਂ ਦੇ ਵਿੱਚ ਵੀ ਜਿਹੜੇ ਲੋਕ ਲੁੱਟਣ ਵਾਸਤੇ ਆ ਜਾਂਦੇ ਨੇ, ਜਿਵੇਂ ਇੱਕ ਸਾਡੇ ਇਲਾਕੇ ਦੇ ਵਿੱਚ ਬੌਰੀਆ ਹੁੰਦਾ ਸੀ, ਉਸਨੇ ਜਾ ਕੇ ਕਹਿਣਾ, ਬੀਬੀ ਉਹ ਲੰਗਰ ਲਗਾਉਣਾ ਹੈ। ਕਿਸੇ ਨੇ ਕੌਲੀ ਪਾਈ, ਚੁੱਪ ਕਰਕੇ ਅਗਲੇ ਘਰ ਹੋ ਗਿਆ। ਕਿਸੇ ਨੇ ਥਾਲੀ ਭਰ ਕੇ ਪਾਈ ਪਿਆਰਿਓ, ਤੇ ਉਹਨੂੰ ਇਹ ਵੀ ਨਾਲ ਕਹਿ ਦੇਣਾ, ਮਾਇਆ ਵੀ ਦੇ ਦਿਓ, ਦਾਲ ਦੇ ਲੰਗਰ ਵੀ ਚੱਲਣੇ ਨੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਦੋ ਵਜੇ ਤੱਕ ਉਸਨੇ ਘੱਟੋ ਘੱਟ ਚਾਲੀ ਪੰਤਾਲੀ ਕਿਲੋ ਆਟਾ ਇਕੱਠਾ ਕਰ ਲੈਣਾ ਅਤੇ ਨਾਲ ਦੀ ਨਾਲ ਹੀ ਕੋਈ ਚਾਰ ਪੰਜ ਸੌ ਰੁਪਈਆ ਇਕੱਠਾ ਕਰਕੇ ਅਤੇ ਆਪਣੇ ਘਰਾਂ ਨੂੰ ਉੱਡ ਜਾਣਾ, ਰਾਤ ਨੂੰ ਸ਼ਰਾਬ ਪਿਆਲੇ ਪੀਣੇ। ਕਹਿਣ ਦਾ ਭਾਵ ਸਤਿਗੁਰੂ ਨੇ ਇਸੇ ਕਰਕੇ ਕਿਹਾ ਸੀ, ਅਕਲੀ ਕੀਚੇ ਦਾਨ। ਦਾਨ ਕਰਨਾ ਹੈ ਤੇ ਅਕਲ ਦੇ ਨਾਲ ਕਰਨਾ ਹੈ। ਪੈਸਾ ਤੁਹਾਡਾ ਜਿਹੜਾ ਵਿਅਰਥ ਕਿਤੇ ਨਾ ਲੱਗੇ, ਪੈਸਾ ਤੁਹਾਡਾ ਸਹੀ ਜਗ੍ਹਾ ਤੇ ਲੱਗੇ। ਸੋ ਇਹਨਾਂ ਚੀਜ਼ਾਂ ਦਾ ਬਿਲਕੁਲ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਪਿਆਰਿਓ। ਦਸਵੰਧ ਦਾ ਮਕਸਦ ਇਹੀ ਹੈ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਤੇ ਜੇ ਪਿਆਰਿਓ ਗਰੀਬ ਦੇ ਮੂੰਹ ਦੇ ਵਿੱਚ ਗੁਰੂ ਕੀ ਗੋਲਕ ਦੇ ਵਿੱਚੋਂ ਕੁਝ ਨਾ ਪਿਆ ਤੇ ਫੇਰ ਸਮਝ ਲਓ ਸਾਡੀ ਕੀਤੀ ਹੋਈ ਮਿਹਨਤ ਵਿਅਰਥ ਹੈ। ਸੋ ਆਓ ਇੱਥੇ ਆਪਾਂ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।